ਦੇਵੀਆ ਅਹਨੇ ਸਹਜ ਸੁਭਾਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਹਰ ਸਾਹ ਕੋਰ ਸਾਹ ਛੱਟੀ ਐ ਤਦ ਜਿਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹੂ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀ ਸਾਹੂ ਸੱਜਣ ਸੱਚਾ ਪਾਤਿਸਾਹ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਾਡ ਹੰਸ ਮਹਲਾਤੀ ਜਾ ਇਹੋ ਸਰੀਰ ਜਜਰੀ ਹੈ ਏਸਨੋ ਜਰ ਪਹੁੰਚ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮ ਆਵੈ ਜਾਏ ਇਹੋ ਸਰੀਰ ਜਜਰੀ ਹੈ ਇਸ ਨੌ ਜਰ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵਹਿ ਜਾਇ ਹੋਰ ਮਰ ਜੰਮਹਿ ਆਵਹਿ ਜਾਵਹਿ ਅੰਤ ਗਏ ਪਸ਼ੂਤਾਵਹਿ ਬਿਨ ਨਾਵੈ ਸੁਖ ਨਾ ਹੋਈ ਅਥਾ ਕਮਾਵੈ ਸੋ ਫਲ ਪਾਵੈ ਮਨਮੋਖ ਹੈ ਪਤ ਖੋਈ ਜਮਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਤਿਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨੋ ਜਾਰ ਪਹੁੰਚੈ ਆਈ ਕਾਇਆ ਕੰਚਨਤਾthੀਏ ਜਾ ਸਤਗੁਰ ਲਈ ਮਿਲਾਏ ਪ੍ਰਾਮ ਮਾਇਆ ਵਿਚਹੁ ਕੱਟਿਏ ਸੱਚੜਾ ਨਾਮ ਇਸ ਮਾਈ ਸੱਚਾ ਨਾਮ ਸਮਾਈ ਹਰ ਗੁਣ ਗਾਈ ਮਿਲ ਪ੍ਰੀਤਮ ਸੁਖ ਪਾਈ ਸਦਾ ਆਨੰਦ ਰਹੇ ਦਿਨ ਰਾਤੀ ਵਿਚਹੁ ਹਉ ਮੈਂ ਜਾਏ ਜਿਨਿ ਪੁਰਖੀ ਹਰ ਨਾਮ ਚਿਤ ਲਾਇਆ ਤਿਨ ਕੈ ਹਉ ਲਾਗਉ ਪਾਏ ਕਾਇਆ ਕੰਚਨਤਾ ਥੀਐ ਜਾ ਸਤ ਗੁਰ ਲਈ ਮਿਲਾਇ ਸੋ ਸੱਚਾ ਸੱਚ ਸਲਾਹੀਐ ਜੀ ਸਤ ਗੁਰ ਦੇ ਬੁਝਾਏ ਬਿਨ ਸਤ ਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਏ ਕਿਆ ਦੀਨ ਮੋਹ ਜਾਏ ਅਵ ਗੁਣ ਪਸ਼ੁਤਾਏ दुखों दुख कमाए नाम रतिया से रंग चलूला पिर कै अंक समाए तेस जे वड़ अवर न सुज किस आगे कहिए जाए ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈਏ ਜਿਨੀ ਸੱਚੜਾ ਸੱਚ ਸਲਾਹੀਆ ਹਉ ਤਿਨ ਲਾਗਉ ਪਾਈਏ ਸੇ ਜਨ ਸੱਚੇ ਨਿਰਮਲੇ ਤੈਨ ਮਿਲਿਆ ਮਾਲ ਸਭ ਜਾਏ ਤੈਨ ਮਿਲਿਆ ਮਾਲ ਸਭ ਜਾਏ ਸੱਚ ਸੱਚ ਨਾਏ ਸੱਚ ਸਹਜ ਸੁਭਾਏ ਨਾਮ ਨਿਰੰਜਨ ਆਗਮ ਅਗੋਚਰ ਸਾਤਿ ਗੁਰ ਦੀਆ ਬੁਝਾਏ ਆਨ ਦੇਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਏ ਜਿਨੀ ਸੱਚੜਾ ਸੱਚ ਧਾਇਆ ਹਉ ਤਿਨ ਕਾ ਲਾਗਉ ਪਾਈ ਆਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸਚ ਸਮਾਈ ਜਿਨੇ ਸਚੜਾ ਸਚ ਧਾਇਆ ਹਉ ਤਿੰਨ ਕਾ ਲਾਗੋ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਵਡਹਾਂਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ 9 ਜਹਰ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਏ